ਅਮਰੂਦ ਵੇਖਾਂ, ਭੁੱਖ ਲੱਗੀ ਆ। ਲੈ, ਬੜੇ ਚਿੱਟੇ ਕੱਪੜੇ ਪਾਏ ਆ।
ਹਾਂ।
ਕਿੱਧਰੋਂ ਆਇਆ ਵਾਂ?
ਓਏ ਉਹ ਮੀਕੇ ਦੇ ਮੁੰਡੇ ਦਾ ਵਿਆਹ ਸੀ ਤੇ ਉਹ ਆਖਣ ਡਿਆ ਸੌਦਾ ਲੈਣ ਚੱਲੀਏ, ਮੈਂ ਉਹਨਾਂ ਨਾਲ ਸੌਦਾ ਲੈਣ ਚੱਲ ਗਿਆ।
ਪੰਜ ਸਾਲ ਨਿੱਕਾ ਮੇਰੇ ਤੋਂ।
ਤੇ ਮੈਂ ਕਰਾਂ?
ਉਹਦਾ ਵਿਆਹ ਵੇਖੀਏ ਤਾਂ ਆਪਣੇ ਮੁੰਡੇ ਸਗਨ ਨਾ ਪਵਾਈ।
ਉਹ ਮੁੰਡਾ ਪਤਾ ਕਿੰਨਾ ਕੰਮ ਕਰਦਾ ਵਾ?
ਤੇ ਮੈਂ ਨਹੀਂ।
ਹੱਸ ਹੱਸ ਰਿਸ਼ਤੇ ਆਏ ਉਹਨੂੰ, ਹੱਸ ਹੱਸ ਰਿਸ਼ਤੇ, ਕਈ ਰਿਸ਼ਤੇ ਉਹਨਾਂ ਨੇ ਮੋੜੇ ਆ।
ਤੇ ਮ- ਮੈਨੂੰ ਪੈਲੀ ਵੀ ਆਉਂਦੀ, ਗੱਡੀ ਵੀ ਚਲਾਉਣਾ। ਮੈਂ
ਲੱਛਣ ਚੰਗੇ ਹੋਣ ਨਾ ਤੇ ਰਿਸ਼ਤੇ ਵੀ ਆਉਣ।
ਤੇ ਮੈਨੂੰ ਐਬ ਕੋਈ?
ਐਬ ਦੀਆਂ ਗੱਲਾਂ ਨਹੀਂ ਹੁੰਦੀਆਂ, ਚੰਗੇ ਕੰਮ ਕਰੀਦੇ ਆ ਬਾਹਰ।
ਮੁੰਡਾ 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 ਸੋਫੀ ਹੋਏ ਨਾ ਤੇ ਭਾਵੇਂ ਵਿਹਲਾ ਵੀ ਹੋਏ ਤੇ ਲੋਕੀ ਹੱਸ ਰਿਸ਼ਤਾ ਕਰਦੇ ਆ। ਕੀ ਪਤਾ ਕੀ ਕਰਤੂਤਾਂ ਕਰਦੇ ਰਹੇ ਜਿਹੜਾ ਰਿਸ਼ਤਾ ਹੀ ਨਹੀਂ ਹੋਣ ਡਿਆ।
ਕਰਤੂਤਾਂ ਤੂੰ ਕਰਨਾ, ਤੇਰਾ ਕਰਕੇ ਨਹੀਂ ਹੋਣ ਡਿਆ, ਹੋਰ ਨਹੀਂ ਐਡੀ ਕੋਈ ਗੱਲ ਹੈਗੀ।
ਮਾਂ ਪਿਓ ਕਰਕੇ ਵੀ ਨਹੀਂ ਹੁੰਦਾ ਹੁੰਦਾ ਕਈ ਵਾਰੀ।
ਨਹੀਂ, ਮਾਂ ਪਿਓ ਮਾੜਾ ਵਾ?
ਮੈਨੂੰ ਕੀ ਪਤਾ।
ਬਾਹਰ ਲੋਕਾਂ ਨੂੰ ਪੁੱਛ ਕੇ ਵੇਖਣਾ ਸੀ ਨਾ ਵੀ ਮੇਰਾ ਮਾਂ ਪਿਓ ਕਿੱਦਾਂ ਦਾ।
ਮੈਂ ਹੁਣ ਪੁੱਛਦਾ ਫਿਰਾਂ। ਚੱਲ ਚੱਲ, ਉਹ ਡਿੱਕਣ ਦੀ ਜਿਉਂ ਰੋਣ ਦੀ ਰੋਣ ਦੀ ਤੇਰੀ ਜਾਨ ਨੂੰ।
ਗੱਲਾਂ ਮਾਰਦਾ।
ਰੋਟੀ ਰੂਟੀ ਪਕਾ ਕੇ ਦੇ ਉਹਨੂੰ। ਆ ਮੈਂ ਅਮਰੂਦ ਖਾਵਾਂ।
ਉਹ ਜਾ ਪਾਣੀ ਲਿਆ ਫੜ ਕੇ ਉੱਠ।
ਹਾਏ ਹਾਏ, ਤੁਸੀਂ ਚੰਗੇ ਬੰਦੇ ਆ।
ਕਿਉਂ?
ਪਹਿਲੀ ਗੱਲ ਤੇ ਸਰਾਣੇ ਖਿੱਚ ਕੇ ਮੇਰਾ ਸਿਰ ਭੰਨ ਦਿੱਤਾ ਤੇ ਮੈਂ ਤਾਂ ਕਿਤੇ ਮਸਾਂ ਹੀ ਓ ਹੋ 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 ਹੋ, ਕੀ ਆਂਦੇ?
ਸਿਰ ਪਾੜ ਤੇ ਨਹੀਂ ਗਿਆ?
ਹਾਏ ਰੱਬਾ।
ਹੈਂ?
ਪਾਣੀ ਉੱਥੋਂ ਪਾਣੀ ਲਾਗੋਂ ਤੇ ਆਏ, ਰਸੋਈ ਚੋਂ ਪਾਣੀ ਪੀ ਆਉਂਦੇ। ਮੈਂ ਕਿਤੇ ਦਿਖਣ ਡਈ ਤੁਹਾਨੂੰ? ਮੇਰੇ ਮੂੰਹ ਵੱਲ ਨਹੀਂ ਵੇਂਹਦੇ ਕਿੱਦਾਂ ਦਾ ਮੇਰਾ ਸਰੀਰ ਹੋ ਗਿਆ, ਮੈਂ ਠੀਕ ਨਹੀਂ ਆ।
ਕੀ ਹੋਇਆ ਵਾ ਹੁਣ?
ਮੈਂ
ਮੈਂ ਉਦੋਂ ਦਾ ਗਿਆ, ਮੈਨੂੰ ਹੁਣ ਕੀ ਪਤਾ ਕੀ ਹੋਇਆ ਮਗਰੋਂ।
ਤੇ ਮੇਥੋਂ ਤੇ ਉੱਠਿਆ ਨਹੀਂ ਜਾਣ ਡਿਆ।
ਹਾਂ।
ਤੁਸੀਂ ਬਾਹਰੋਂ ਕਿੱਦਾਂ ਆ ਗਏ ਜੇ ਫਟਾਫਟ ਡਿੱਗਣ ਦੀ ਗੱਲ ਕੀਤੀ ਆ? ਹੱਦ ਹੋ ਗਈ ਤੁਹਾਡੇ ਵਾਲੀ ਕਿਤੇ।
ਮੈਂ ਤੇ ਮਹਾ ਫੜਿਆ ਆਇਆ ਬਾਹਰ ਤੇ ਗਰਮੀ ਪਤਾ ਕਿੰਨੀ।
ਤੁਹਾਨੂੰ ਗਰਮੀ ਲੱਗਣ ਡਈ ਤੇ ਮੈਨੂੰ ਠੰਡ ਲੱਗਣ ਡਈ। ਮੇਥੋਂ ਕਿਤੇ ਆਹ ਪੱਖਾ ਬੰਦ ਕਰਨ ਦੀ ਹਿੰਮਤ ਨਹੀਂ ਹੈਗੀ ਕਿਤੇ ਵੀ ਪੱਖਾ ਹੀ ਬੰਦ ਕਰ ਦੇਵਾਂ ਮਾੜਾ ਜਿਹਾ ਮੈਂ। ਹਾਏ ਰੱਬਾ, ਮੈਂ ਕੀ ਕਰਾਂ, ਮੇਰੇ ਤੇ ਬਹੁਤ ਜ਼ਿਆਦਾ ਘਬਰਾਹਟ ਹੋਣ ਡਈ ਆ। ਮੁੰਡੇ ਨਾਲ ਮੈਂ ਖਪਦੀ ਹਟੀ ਅੱਗੇ ਹੀ।
ਮੁੰਡਾ ਕਿੱਧਰ ਗਿਆ ਹੁਣ? ਕੀ ਕਹਿੰਦਾ ਉਹ?
ਮੁੰਡਾ ਆਂਦਾ ਮੈਨੂੰ ਰੋਟੀ ਪਕਾ ਕੇ ਦੇ, ਮੈਂ ਜਾਣਾ ਸਾਈ ਤੇ ਗੱਡੀ ਲੈ ਕੇ।
ਤੇ ਪਕਾ ਦਿੰਦੀ ਇਹਨੂੰ।
ਹਾਏ, ਮੈਂ ਤੇ ਇੱਥੇ ਚਾਹ ਘੁੱਟ ਪੀ ਕੇ ਤੇ ਗਲਾਸੀ ਰੱਖਣ ਨੀ ਮੈਂ ਗਈ। ਮੈਂ ਤੁਹਾਨੂੰ ਹਾਏ ਰੱਬਾ ਰੋਨੀ ਕਿਉਂ ਥਾਲੀ 'ਚ ਨੀ ਦੀਦਾ ਰੋਣੇ ਤੇ ਰੋਣ ਡਈ ਵੀ ਨਹੀਂ ਤਗੜੀ ਮੈਂ।
ਤੇ ਦਵਾਈ ਲਓ ਨਾ, ਹੁਣ ਕੰਮ ਕਿੰਨੇ ਕਰਨਾ ਬਾਹਰ? ਮਿਲਣਾ ਉਹ ਡਿਆ ਖਪਣ। ਅਖੇ ਆਂਦਾ ਲੋਕਾਂ ਦੇ ਮੁੰਡਿਆਂ ਦੇ ਸ- ਵਿਆਹਾਂ ਸ਼ਾਦੀਆਂ ਦੇ ਸੌਦੇ ਖਰੀਦ ਲੈ ਤੇ ਆਪਣਾ ਨਾ ਵਿਆਹਵੀਂ।
ਮੇਰੇ ਕੋਲ ਹਾਏ ਰੱਬਾ, ਮੈਂ ਪਹਿਲਾਂ ਉਹਦੇ ਨਾਲ ਖਪਣ ਡਈ, ਮੈਂ ਨੀ ਐਵੇਂ ਤੂੰ ਕਾਹੇ ਜੋਗਾ ਹੋਵੇਂ ਤੇ ਮੈਨੂੰ ਕੀ ਲੋੜ ਵਾ ਏਦਾਂ ਤਰਲੇ ਲੈਣ ਦੀ, ਮੈਂ ਤੇ ਮਰਨ ਡਈ ਨਾ ਮੈਥੋਂ ਕੋਈ ਕੰਮ ਹੋਣ ਡਿਆ।
ਦਵਿੰਦਰ, ਮੈਂ ਵੀਹਾਂ ਗਾੜੀ ਤਰਲੇ ਲੱਲੇ ਆ, ਮੈਂ ਕਿਹਾ ਮੇਰੇ ਮੁੰਡੇ ਨੂੰ ਕੋਈ ਸਾਕ ਕਰਾਓ।
ਆਂਦਾ ਆਪਾਂ ਉਹ ਕਈ ਵਿੱਚ ਜਿਹੜੇ ਮੇਰੇ ਨਾਲੋਂ ਵੱਡੇ ਆਂਦੇ ਆਪਣੇ ਮੁੰਡੇ ਦੀਆਂ ਕਰਤੂਤਾਂ ਵੇਖੀਆਂ, ਕਦੀ ਕਿਸੇ ਨਾਲ ਛੇੜਖਾਨੀ ਕਰਦਾ, ਕਦੀ ਕਿਸੇ ਨਾਲ ਕਰਦਾ।
ਕਿਹੜਾ ਕੰਜਰ ਆਂਦਾ?
ਕਿਹੜਾ ਕੰਜਰ ਆਂਦਾ?
ਕੌਣ ਆਂਦਾ ਵਾ? ਹਾਂ,
ਦਵਿੰਦਰ, ਤੈਨੂੰ ਘਰੇ ਬੈਠੀ ਨੂੰ ਕੁਛ ਨਹੀਂ ਪਤਾ।
ਕੀ ਮੁੰਡਾ ਕਰਦਾ ਵਾ? ਮੁੰਡਾ ਕਿਹਦੀ ਕੁੜੀ ਕੱਢ ਲਿਆਇਆ? ਫੇਰ ਉਹ ਗੱਲ ਮੈਨੂੰ ਗੁੱਸਾ ਚੜਾਉਣ ਡਏ ਆ। ਰਿਸ਼ਤੇ ਨੂੰ ਤੇ ਅਸੀਂ ਤਰਲੇ ਲੈਣ ਡੇ, ਕਿਹਦੀ ਕੁੜੀ ਛੇੜਦੀ, ਕੀ ਕਰ ਦਿੱਤਾ ਵਾ, ਕਿਹੜਾ ਮਾੜਾ ਕੰਮ ਕਰਤਾ?
ਬਾਹਰ ਬਥੇਰਾ ਕੁਛ ਕਰਦਾ ਵਾ, ਬਾਹਰ ਨਿਕਲੇਂਗੇ ਨਹੀਂ ਪਤਾ ਲੱਗਦਾ। ਅਸੀਂ ਤੇ ਬਾਹਰ ਤੁਰੇ ਫਿਰਦੇ, ਸਾਨੂੰ ਤੇ ਫਿਰ ਪਤਾ ਲੱਗਦਾ ਹੀ ਆ ਨਾ।
ਤੇ ਤੁਸੀਂ ਦੱਸ ਦਿਓ ਕੀ ਕਰਦਾ ਵਾ।
ਕੋਈ ਛੇੜਖਾਨੀਆਂ ਕਰਦਾ ਉਹ ਕਿਸੇ ਨਾਲ ਕੇ?
ਹਾਏ ਰੱਬਾ, ਤੁਸੀਂ ਪਿਓ ਹੋ ਕੇ ਵੀ ਲੋਕਾਂ ਮਗਰ ਲੱਗਣ ਡਏ ਆ।
ਲੋਕ ਦਵਿੰਦਰ, ਕੋਈ ਗੱਲ ਨਿਕਲਦੀ ਹੈ ਤੇ ਫੇਰ ਹੀ ਕੋਈ ਗੱਲ ਬਣਦੀ ਹੈ।
ਹਾਏ ਰੱਬਾ, ਜੇ ਛੇੜਖਾਨੀਆਂ ਕਰਨ ਜੋਗਾ ਹੋਵੇ ਤੇ ਇੱਥੇ ਬੁੱਢੀ ਲੈ ਨਾ ਆਵੇ ਕੋਈ ਨਾ ਕੋਈ। ਇਹ ਵੀ ਸੋਚੋ ਥੋੜਾ ਜਿਹਾ ਆਪਣੇ ਮਨ ਦੇ ਵਿੱਚ ਤੁਸੀਂ।
ਬੁੱਢੀਆਂ ਬੁੱਢੀਆਂ ਇਹੋ ਜਿਹਿਆਂ ਦੇ ਨਹੀਂ ਆਉਂਦੀਆਂ ਹੁੰਦੀਆਂ, ਕੰਮ ਵਾਲੇ ਬੰਦੇ ਦੇ ਆਉਂਦੀਆਂ ਵਾ, ਜਿਹੜਾ ਬੰਦਾ ਕੰਮ ਕਾਰ ਜਾਣਦਾ, ਕੰਮ ਕਾਰ ਵਧੀਆ ਕਰਦਾ।
ਕਿਹੋ ਜਿਹਿਆਂ ਦੇ ਆਉਂਦੀਆਂ। ਹਾਏ ਏਡਾ ਵਾਧੂ ਵੀ ਨੀਗਾ ਹੈਗਾ, ਕਿਹੜਾ ਚੀਜ਼ ਨੀ ਗੀ, ਕਿਹੜਾ ਕੰਮ ਨਹੀਂ ਕਰਦਾ। ਗੱਡੀ ਲੈ ਕੇ ਗਿਆ ਵਾ, ਹੋ ਜਾਊਗਾ ਰਿਸ਼ਤਾ।
ਵਿਆਹ ਲਾ ਫਿਰ, ਵਿਆਹ ਲਾ।
ਰਿਸ਼ਤਾ ਹੁਣ ਰਹਿ ਚੱਲਿਆ ਵਾ।
ਕਦੋਂ ਦੀ ਡਈ ਤਰਲੇ ਲੈਣ, ਫਿਰ ਹੋਇਆ ਹੀ ਨਹੀਂ ਅਜੇ ਤੱਕ। ਤੇ
ਤੁਸੀਂ ਆ ਜਦੋਂ ਗੱਲਾਂ ਕਰਦੇ ਆਣ ਕੇ ਉਦੋਂ ਮੈਨੂੰ ਗੁੱਸਾ ਚੜ ਜਾਂਦਾ, ਮੈਨੂੰ ਫਿਰ ਜੀ ਕਰਦਾ ਵੀ ਕਿੰਨੇ ਜਿੰਨੇ ਕਿਹਾ ਮੈਨੂੰ ਕਰ ਉਹਦੇ ਲਾਗੇ ਤੇ ਖੜ ਇੱਕ ਵਾਰ ਮੈਂ ਪੁੱਛਾਂ ਉਹਨੂੰ ਚੰਗੀ ਤਰ੍ਹਾਂ।
ਕੀ ਤੂੰ ਉਹਨੂੰ ਪੁੱਛੇਂਗੀ? ਕੀ ਆਖੇ ਫੱਟ ਮਾਰੇਗੀ? ਕਿਹਦਾ ਕਿਹਦਾ ਮੂੰਹ ਫੜ ਲੇਗੀ ਤੂੰ?
ਤੇ ਕਿਉਂ ਤੇ ਕਿਉਂ ਲੋਕੀ ਗੱਲਾਂ ਕਰਦੇ ਆ? ਕਿਉਂ ਮੇਰੇ ਪੁੱਤ ਨੂੰ ਗੱਲਾਂ ਕਰਦੇ? ਜੇ ਕਿਸੇ ਨੇ
ਤੇ ਗੱਲਾਂ ਆਪ ਪੁੱਤ ਕਰਵਾਉਂਦਾ ਨਾ, ਪੁੱਤ ਗੱਲਾਂ ਕਰਾਵੇ ਨਹੀਂ ਕੋਈ ਕਰਦਾ।
ਜਦੋਂ ਕਿਸੇ ਨੇ
ਅਸੀਂ ਕਿਸੇ ਨੂੰ ਕਿੱਦਾਂ ਕਹਿ ਦਈਏ ਕਿਹਦਾ ਕਿਹਦਾ ਮੂੰਹ ਫੜ ਲੈਣਾ ਤੂੰ?
ਇੱਥੇ ਹੁਣ ਸਾਨੂੰ ਕਈ ਜਾਣੇ ਕਹਿੰਦੇ ਆ ਵੀ ਸਾਡੇ ਮੁੰਡੇ ਨੂੰ ਰਿਸ਼ਤੇ ਕਰਾਓ, ਏਦਾਂ ਗੱਲਾਂ ਕਰਦੇ ਆ। ਅਸੀਂ ਕਹਿੰਦੇ ਕੋਈ ਨਹੀਂ ਹੋਊਗਾ ਤਾਂ ਦੱਸਾਂਗੇ। ਜਦੋਂ ਨਹੀਂ ਅੱਜ ਕੱਲ ਕੋਈ ਕੁੜੀਆਂ ਲੱਭਦੀਆਂ ਤੇ ਕਿੱਦਾਂ ਕਿਸੇ ਨੂੰ ਰਿਸ਼ਤਾ ਕਰਾ ਦਈਏ? ਤੇ ਜਿਹੜਾ ਤੁਹਾਨੂੰ ਗੱਲਾਂ ਕਰਦਾ ਨਾ, ਉਹਦਾ ਫਰਜ਼ ਨਹੀਂ ਬਣਦਾ ਏਦਾਂ ਗੱਲਾਂ ਕਰਨ ਦਾ। ਜੇ ਕਿਸੇ ਨੇ ਰਿਸ਼ਤਾ ਨਹੀਂ ਨਾ ਕਰਾਉਣਾ ਮੇਰੇ ਪੁੱਤ ਨੂੰ ਤੇ ਗੱਲਾਂ ਵੀ ਨਾ ਕੋਈ ਕਰੇ।
ਚੰਗਾ ਚੰਗਾ, ਬਹੁਤੀਆਂ ਗੱਲਾਂ ਨਾ ਬਣਾ, ਜਾ ਲੈ ਜਾ ਤੇ ਜਾਂ ਮੇਰੇ ਕੋਲ ਪਾਣੀ ਦੇ ਦੇ।
ਹਾਏ ਮੇਰੇ ਕੋ ਨਹੀਂ ਪਹੁੰਚ ਹੈਗੀ, ਮੈਂ ਤਾਂ ਇੰਨਾ ਬੋਲੀ ਤੇ ਮੇਰੇ ਤਾਂ ਸਿਰ ਦੀਆਂ ਨਾੜਾਂ ਡਈਆਂ ਟੱਪ ਟੱਪ ਕਰਨ ਏਦਾਂ।
ਆਪ ਉਹ ਲੰਮੀ ਫਿਰ ਐ ਇੱਥੇ ਬਾਹਰੋਂ ਆ ਜਾਣੀ ਪਕਾਉਣ ਵਾਲੀ ਕੋਈ ਹੁਣ।
ਪਤਾ ਨਹੀਂ ਕਿੱਥੋਂ ਸੁਣ ਸੁਣ ਕੇ ਗੱਲਾਂ ਲੋਕਾਂ ਦੀਆਂ ਮਿੱਠੀਆਂ ਫਿੱਕੀਆਂ ਦੇ ਵਿੱਚ ਤੇ ਜਾ ਕੇ ਬਹਿ ਰਹਿੰਦਾ ਵਾ। ਹੱਦ ਹੋ ਗਈ ਬੰਦੇ ਵਾਲੀ। ਪਿਓ ਹੋਵੇ ਤੇ ਇਦਾਂ ਦਾ ਹੋਵੇ, ਗਾੜੀਆਂ ਮੂੰਹ ਨਹੀਂ ਭੰਨਿਆ ਅਗਲੇ ਦਾ ਵੀ ਤੂੰ ਕੌਣ ਹੁੰਦਾ ਮੇਰੇ ਪੁੱਤ ਨੂੰ ਇੰਨੀ ਗੱਲ ਕਰਨ ਵਾਲਾ। ਉਹ ਗੱਲ ਵੀ ਚੰਗੇ ਤੇ ਆਪਣੇ ਨਹੀਂ ਤੇ ਕਿਸੇ ਨੂੰ ਕੀ ਆਖਣਾ। ਮੇਰਾ ਪੁੱਤ ਚੰਗਾ ਹੋਵੇ ਤੇ ਉਹ ਗੱਲ ਘਾਟਾ ਕਾਹਦਾ। ਸਾਰੇ ਨਾਲ ਦੇ ਵਿਆਹੇ ਜਾਣ ਡੇ ਆ, ਇਹਦੀ ਪਤਾ ਨਹੀਂ ਕਿਸਮਤ ਕਿੱਥੇ ਆ।
ਮੇਰੇ ਹਿਸਾਬ ਨਾਲ ਤੇ ਰਿਸ਼ਤਾ ਹੋ ਹੀ ਜਾਣਾ ਵਾ ਹੈਂ। ਅੱਜ ਕੱਲ੍ਹ ਕੁੜੀਆਂ ਇਹੋ ਆ ਚਾਹੁੰਦੀਆਂ ਵੀ ਪਰਿਵਾਰ ਛੋਟਾ ਹੋਵੇ ਤੇ ਜਸ ਤੇ ਮੁੰਡਾ ਵੀ ਕੋਈ ਖਾਂਦਾ ਪੀਂਦਾ ਨਾ ਹੋਵੇ ਤੇ ਇਹੋ ਹੀ ਵੇਂਦੀਆਂ ਵਾ।
ਹਾਂਜੀ ਹਾਂਜੀ ਹਾਂਜੀ
ਆਹੋ, ਤੇ ਰਿਸ਼ਤਾ ਤੇ ਮੈਂ ਹੋ ਹੀ ਜਾਣਾ ਹੁਣ ਜਲਦੀ ਸਾਰੀ ਗੱਲ ਆ।
ਹਾਂਜੀ ਇਹ ਤੇ ਗੱਲ ਹੈਗੀ ਆ। ਚਲੋ ਕੋਈ ਨੀ, ਤੁਸੀਂ ਇੱਕ ਅੱਧੇ ਦਿਨ ਤੱਕ ਸਾਨੂੰ ਦੱਸ ਦਿਓ ਤੇ ਫਿਰ ਕਰਦੀ ਰਿਸ਼ਤਾ, ਸਗੋਂ ਚੰਗਾ ਹੀ ਆ, ਵਧੀਆ ਹੈਗਾ।
ਹਮ। ਹਮ। ਨਹੀਂ, ਤੁਸੀਂ ਫਿਕਰ ਨਾ ਕਰੋ, ਚਲੋ ਕਰਾਂਗੇ।
ਹਾਂਜੀ ਹਾਂਜੀ ਤੇ ਬਾਕੀ ਉਹਨਾਂ ਨੂੰ ਕਿਹੋ ਕਿ ਤੁਸੀਂ ਲੈਣ ਦੇਣ ਵਾਲੀ ਕੋਈ ਟੈਨਸ਼ਨ ਨਾ ਲੈਣਾ, ਅਸੀਂ ਕੁਛ ਨਹੀਂ ਲੈਣਾ ਹੈਗਾ, ਸਾਡੇ ਕੋਲ ਬਹੁਤ ਕੁਝ ਹੈਗਾ ਹੈ।
ਹਾਂ ਹਮ। ਹਮ। ਆਹ ਧੀਆਂ ਵਾਲਿਆਂ ਦੇ ਆਪਣੀ ਧੀ ਨੂੰ ਦੇਣਾ, ਕਿਸੇ ਨੂੰ ਥੋੜਾ ਦੇਣਾ ਵਾ।
ਹਾਂਜੀ ਹਾਂਜੀ
ਵੀ ਕਰਦਾ ਹੀ ਆ ਵੀ ਜਿੰਨੇ ਜੋਗੇ ਹੈਗੇ ਆ।
ਇਹ ਤੇ ਗੱਲ ਹੈਗੀ ਆ। ਹਾਂਜੀ ਹਾਂਜੀ ਠੀਕ ਆ।
ਹਾਂ। ਹਾਂਜੀ।
ਹੂੰ, ਚੰਗਾ ਫਿਰ ਹੂੰ, ਚੰਗਾ।
ਚਲੋ ਫਿਰ ਠੀਕ ਹੈ ਆਂਟੀ ਜੀ, ਦੱਸ ਦਿਓ ਹੈਂ ਗੱਲਬਾਤ ਕਰਕੇ ਨਾ ਸਾਰੀ, ਫਿਰ ਦੱਸ ਦਿਓ।
ਹਾਂ ਹਾਂ ਨਹੀਂ ਕੋਈ ਨਹੀਂ, ਦੱਸਦਾ ਮੈਂ, ਕੋਈ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਮੇਰਾ ਤਾਂ ਘਰ ਮੈਨੂੰ ਤਾਂ ਬਹੁਤ ਪਸੰਦ ਲੱਗਾ ਘਰ ਬਾਰ ਤੇ ਚਲੋ।
ਹਾਂਜੀ ਹਾਂਜੀ।
ਹਾਂ ਚੰਗਾ, ਅੱਛਾ ਚੰਗਾ ਫਿਰ, ਬਾਏ।
ਚੰਗਾ ਆਂਟੀ ਜੀ।
ਹਾਏ, ਪ੍ਰਾਹੁਣੇ ਕਿਹੜੇ ਸੀ?
ਚਲੋ ਚੰਗਾ ਏ, ਸਗੋਂ ਛੇਤੀ ਛੇਤੀ ਰਿਸ਼ਤਾ ਹੋ ਜਾਏ ਤੇ ਗੱਲ ਸਿਰੇ ਚੜੇ। ਬਾਅਦ 'ਚ ਲੋਕਾਂ ਨੇ ਕਹਿਣਾ ਭਰਜਾਈ ਨੇ ਚੰਗਾ ਨਹੀਂ ਕੀਤਾ। ਚੱਲ ਦੋਵੇਂ ਜੀ ਕਮਾਉਣਗੇ ਖਾਣਗੇ, ਜਿੱਦਾਂ ਮਰਜ਼ੀ ਆ ਨਾ ਆਪਣੇ ਘਰ ਰਹਿਣਗੇ। ਚੱਲ ਵਧੀਆ ਰਿਸ਼ਤਾ ਹੋ ਜਾਏ।
ਭਾਬੀ, ਇਹ ਕੌਣ ਪ੍ਰਾਹੁਣੇ ਸੀ?
ਮਨਪ੍ਰੀਤ, ਤੂੰ ਕਿੱਧਰੋਂ ਆਈ ਆ?
ਮੈਂ ਤਾਂ ਇੱਧਰ ਚਾਚੀ ਵੱਲ ਚਲ ਗਈ ਸੀ, ਅਮਰੂਦ ਖਾਣ ਨੂੰ ਜੀ ਕੀਤਾ ਤੇ ਉਹਨਾਂ ਦਾ ਲੱਥਾ ਹੀ ਇੱਕ।
ਅੱਛਾ।
ਹਾਂ ਤੇ
ਚੱਲ ਫਿਰ ਆ ਜਾ, ਕੋਈ ਨੀ ਘਰ।
ਕੌਣ ਸੀ?
ਉਹ ਤੇ ਓਦਾਂ ਹੀ ਆਏ ਸੀ, ਰਿਸ਼ਤੇਦਾਰ ਹੀ, ਆ ਜਾ।
ਅੱਛਾ।
ਹੂੰ। ਮਨਪ੍ਰੀਤ, ਇੰਨੀ ਧੁੱਪ ਹੈ ਤੇ ਕੁੜੀ ਨੂੰ ਲੈ ਕੇ ਕਿਉਂ ਤੁਰੀ ਫਿਰਨੀ ਬਾਹਰ ਤੂੰ?
ਭਾਬੀ, ਆਪੇ ਤੇ ਤੂੰ ਕਹਿਣ ਡਈ ਸੀ ਕਿ ਜਾ ਘੜੀ ਚਲ ਜਾ ਚਲ ਜਾ, ਮੈਂ ਫਿਰ ਚਲ ਗਈ।
ਤੇ ਘੜੀ ਸ਼ਾਮਾਂ ਨੂੰ ਚੱਲ ਜਾਂਦੀ ਤੂੰ। ਤੂੰ ਧੁੱਪ ਵੇਖ ਕਿੰਨੀ ਆ।
ਮੈਨੂੰ ਫਿਰ ਪਤਾ ਨੀ ਲੱਗਾ, ਮੈਂ ਤੇ ਫਿਰ
ਉਹ ਨਿਆਣੀ ਵਿਚਾਰੀ ਨੂੰ ਤੂੰ ਗਰਮੀ 'ਚ ਲੈ ਕੇ ਤੁਰੀ ਫਿਰਨੀ ਆ। ਨਾਲੇ ਘੜੀ ਘੜੀ ਤੂੰ ਜਾ ਕੇ ਉਧਰ ਬੈਨੀ ਤੇ ਉਹਨਾਂ ਨੇ ਗੱਲਾਂ ਆਪ ਹੀ ਕਰਨੀਆਂ ਫਿਰ।
ਭਾਬੀ ਹੁਣ ਕੀ ਕਰਾਂ, ਜੇ ਸਮਰੀਤ ਆ ਗਈ ਫਿਰ ਉਹਨੇ ਖਡਾ ਲੈਣੀ ਆ, ਏਦਾਂ ਫਿਰ ਅੰਦਰ ਵੀ ਇਹ ਥੱਕ ਜਾਂਦੀ ਆ।
ਵੇਖ ਕੁੜੀ ਨੇ ਮੁੜਕੋ ਮੁੜਕੀ ਕਿੱਦਾਂ ਹੋਈ ਆ। ਚੱਲ ਅੰਦਰ।
ਗਰਮੀ ਬੜੀ ਸੀ, ਉਹਨਾਂ ਨੇ ਕਿਹੜਾ ਕਿਤੇ ਬਿਠਾਇਆ ਏਸੀ ਦੇ ਵਿੱਚ, ਪੱਖਾ ਲਾਇਆ ਸੀਗਾ, ਬਹੁਤ ਗਰਮੀ ਲੱਗੀ ਆ। ਓਹੋ ਗਰਮੀ ਇੰਨੀ। ਲੈ ਮੇਰੀ ਧੀ ਇੱਥੇ ਲੰਮੇ ਪੈ ਏ ਨਾ।
ਭੈਣ ਕਿੱਥੇ ਗਏ ਸੀ?
ਮੈਂ ਇੱਧਰ ਗਈ ਸੀ ਚਾਚੇ ਉਹਨਾਂ ਵੱਲ।
ਤੁਸੀਂ ਉੱਧਰ ਚਾਚੇ ਘਰੇ ਗਏ ਤੇ ਇੱਧਰ ਰਿਸ਼ਤੇ ਵਾਲੀ ਗੱਲ ਕਰਨ ਆਏ ਸੀ ਮੇਰੇ ਬਾਰੇ।
ਉਹ ਜਿਹੜੇ ਦੋ ਜਣੇ ਸੀਗੇ?
ਹਾਂਜੀ।
ਅੱਛਾ, ਰਿਸ਼ਤਾ ਹੋਣ ਡਿਆ ਸੀਗਾ?
ਹਾਂਜੀ, ਉਹ ਭੈਣ ਉਹਨਾਂ ਨੇ ਭਾਬੀ ਹੋਣਾਂ ਨੇ ਸੱਦਿਆ ਸੀਗਾ ਉਹਨਾਂ ਨੂੰ ਰਿਸ਼ਤੇ ਵੱਲੋਂ ਹੀ।
ਮੈਂ ਦੱਸ, ਮੈਂ ਸਵੇਰ ਦੀ ਭਾਬੀ ਨੂੰ ਪੁੱਛੀ ਜਾਂਦੀ, ਭਾਬੀ ਮੈਨੂੰ ਦੱਸਣ ਦਾ ਨਾਂ ਹੀ ਨਹੀਂ ਲੈਣ ਡਈ ਵੀ ਆਉਣਾ ਵਾ, ਕਿੰਨੇ ਆਉਣਾ ਕਿੰਨੇ ਨਹੀਂ। ਹੁਣ ਵੀ ਮੈਂ ਪੁੱਛਿਆ ਤਾਂ ਵੀ ਮੈਨੂੰ ਦੱਸਣ ਹੀ ਨਹੀਂ ਡਈ, ਪਤਾ ਨਹੀਂ ਕੀ ਚੱਕਰ ਹੋ ਗਿਆ ਵਾ।
ਸਵੇਰੇ ਤੇ ਮੈਨੂੰ ਵੀ ਨਹੀਂ ਦੱਸਿਆ ਹੈਗਾ, ਮੈਨੂੰ ਤਾਂ ਆਪ ਹੁਣ ਪਤਾ ਲੱਗਾ।
ਅੱਛਾ।
ਤੇ ਹੁਣ ਤੁਹਾਨੂੰ ਦੱਸਿਆ ਨਹੀਂ ਉਹਨਾਂ ਨੇ?
ਨਹੀਂ, ਮੈਨੂੰ ਹਜੇ ਵੀ ਨਹੀਂ ਦੱਸਿਆ। ਵੇਲੇ ਮੈਂ ਪੁੱਛਿਆ ਵੀ ਵੀ ਭਾਬੀ ਕੌਣ ਸੀ, ਕਹਿੰਦੀ ਕੋਈ ਗੱਲ ਨਹੀਂ, ਰਿਸ਼ਤੇਦਾਰ ਸੀਗੇ।
ਚਲੋ ਕੋਈ ਗੱਲ ਨਹੀਂ, ਛੱਡੋ ਕੋਈ, ਉਹ ਆਏ ਸੀ ਉੱਦਾਂ ਰਿਸ਼ਤੇ ਵੱਲੋਂ ਮੇਰੀ ਗੱਲ ਕਰਨ ਡੇ ਸੀ।
ਅੱਛਾ, ਚੱਲ ਇਹ ਤੇ ਚੰਗੀ ਗੱਲ ਹੀ ਆ ਹਨਾ, ਰੌਣਕ ਆਊਗੀ ਘਰ ਦੇ ਵਿੱਚ।
ਹਾਂਜੀ। ਹਾਂਜੀ।
ਹਾਂ, ਤੂੰ ਵੀ ਆਰੇ ਲੱਗੇਗਾ। ਮਾਮੀ ਨੇ ਆਉਣਾ ਹੀ ਰਹਿਮਤ।
ਮੈਂ ਸਗੋਂ ਮੈਂ ਸਗੋਂ ਸੋਚਿਆ ਸੀ ਤੁਹਾਡਾ ਰਿਸ਼ਤੇ ਵੱਲੋਂ ਪਹਿਲਾਂ, ਤੇ ਮੈਨੂੰ ਪਤਾ ਹੀ ਨਹੀਂ ਭਾਬੀ ਨੇ ਪਹਿਲਾਂ ਹੀ ਗੱਲ ਕਰ ਲਈ।
ਨਹੀਂ ਕਰਨ ਕਰ ਨਹੀਂ, ਮੈਂ ਨਹੀਂ ਕਰਨਾ, ਕਿੱਥੇ ਮੈਂ ਛੱਡੂੰਗੀ ਆ ਨੰਨੀਆਂ ਜਾਨਾਂ ਜੀਆਂ। ਤੇ ਤੈਨੂੰ ਪਤਾ ਵਾ ਕੋਈ ਪਿਓ ਬਣਦਾ ਵਾ ਕਿਸੇ ਦਾ? ਜਿਹੜਾ ਸਕਾ ਪਿਓ ਹੀ ਉਹ ਨਹੀਂ ਜਦੋਂ ਬਣਿਆ ਇਹਨਾਂ ਦਾ, ਉਹਨੂੰ ਨਹੀਂ ਕਦਰ ਹੈਗੀ, ਤੇ ਫਿਰ ਮੈਂ ਇਹਨਾਂ ਨੂੰ ਵਿਚਾਰੀਆਂ ਨੂੰ ਕਿੱਥੇ ਧੱਕੇ ਖਵਾਉਣੇ ਈ ਓ ਖੜ ਕੇ।
ਬ- ਭੈਣ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ, ਕੀ ਪਤਾ ਕਿਸੇ ਚੰਗੇ ਥਾਂ ਰਿਸ਼ਤਾ ਹੋ ਹੀ ਜਾਵੇ।
ਕਰਨ ਜਦੋਂ ਪਹਿਲਾਂ ਕੀਤਾ ਸੀਗਾ ਚੰਗੇ ਵੇਖ ਕੇ ਕੀਤਾ ਸੀਗਾ, ਇਹ ਨਹੀਂ ਕੋਈ ਪਤਾ ਹੈਗਾ।
ਮੈਂ ਵੈਸੇ ਵੀ ਜੌਬ ਲੱਭਣੀ ਆ ਤੇ ਮੈਂ ਆਪਣੀਆਂ ਧੀਆਂ ਨੂੰ ਪਾਲਣਾ, ਬਸ ਮੈਨੂੰ ਇਹਦੀ ਆ ਤੰਗੀ।
ਇਹ ਸਹੀ ਗੱਲ ਆ।
ਜਿੱਦਣ ਇਹ ਹੋ ਗਈ ਨਾ ਥੋੜੀ ਜਵਾਨ ਜੀ, ਜਵਾਨ ਨਹੀਂ ਹੋਣਾ ਸੱਚ, ਜਦੋਂ ਇਹ ਵੱਡੀ ਹੋ ਗਈ ਨਾ ਥੋੜੀ ਖੇਡਣ ਮੱਲਣ ਲੱਗ ਗਈ, ਫਿਰ ਮੈਂ ਨੌਕਰੀ ਲੱਭ ਲੈਣੀ ਆ।
ਨਹੀਂ ਨਹੀਂ, ਹੋਏ ਨਾ ਕੁੜੀਆਂ ਤੁਹਾਨੂੰ ਬਾਅਦ ਛੇਤੀ ਝੱਟ ਵੱਡੀਆਂ ਹੋ ਜਾਂਦੀਆਂ ਵਾ।
ਹਾਂ ਹਾਂ, ਖੁਸ਼ ਵਾ।
ਹਾਂਜੀ।
ਖੁਸ਼ ਵਾ ਵੀ ਮੇਰੀ ਮਾਮੀ ਨੇ ਆਉਣਾ ਵਾ ਹਨਾ। ਹਮ, ਮਾਮੂ ਦੇ ਵਿਆਹ 'ਚ ਭੰਗੜੇ ਪਾਵਾਂਗੇ ਹਨਾ, ਹਨਾ ਰਹਿਮਤ?
ਕੋਈ ਨਹੀਂ, ਸਵਾਲ ਲਓ ਤੁਸੀਂ, ਏਸੀ ਚਲਾ ਲਓ, ਗਰਮੀ ਬੜੀ ਆ।
ਆਹੋ, ਮਾਮੂ ਦੇ ਵਿਆਹ 'ਚ ਭੰਗੜੇ ਪਾਉਣੇ ਆ? ਕਿੱਦਾਂ ਕਰਕੇ ਪਾਉਣੇ? ਇਦਾਂ ਇਦਾਂ ਕਰਕੇ ਭੰਗੜੇ ਪਾਉਣੇ ਆ। ਰਹਿਮਤ ਨੇ ਕਿੱਦਾਂ ਭੰਗੜਾ ਪਾਉਣਾ ਵਾ? ਇਦਾਂ। ਚੱਲ ਵਧੀਆ ਵਾ ਕਰਨ, ਹੋ ਜੇ ਤੇ ਟਾਈਮ ਨਾ ਹੋਇਆ ਹੀ ਜਾਏ ਤੇ ਫੇਰ ਹੀ ਚੰਗੇ ਰਹੀਦਾ ਵਾ।
ਹਾਂਜੀ। ਹਾਂਜੀ।
ਹੂੰ, ਬੜੀ ਸੋਹਣੀ ਸੁਣ ਲਈ ਆ ਰੱਬ ਨੇ, ਵੇਲਾ ਨੌਕਰੀ ਵੀ ਦੇਤੀ ਆ।
ਹਾਂਜੀ।
ਹੁਣ ਬਸ ਜਿਹੜੀ ਜੀਵਨ ਸਾਥੀ ਆ ਉਹ ਚੰਗਾ ਮਿਲ ਜੇ ਨਾ, ਫਿਰ ਫਿਰ ਤੇ ਸਮਝੋ ਵੀ ਸਵਰਗੀ ਆ ਘਰ ਵੀ।
ਹਾਂਜੀ। ਹਾਂਜੀ, ਚਲੋ ਆਓ ਤੇ ਨਾਲ ਉਹ ਵੀ ਭਾਬੀ ਦੇ ਨਾਲ ਕੰਮ ਕਰਾਉਂਦੀ ਰਹੂਗੀ ਤੇ ਭਾਬੀ ਨੂੰ ਵੀ ਸੁੱਖ ਹੋ ਜਾਊਗਾ।
ਹਾਂ, ਆਹੋ।
ਪਾਣੀ ਪੀਣਾ ਵਾ?
ਨਹੀਂ ਪਾਣੀ।
ਪਾਣੀ। ਉਹ ਗੱਲ ਸੁਣ, ਉੱਠ ਕੇ ਬਹਿ, ਉੱਠ ਕੇ, ਉੱਠ ਕੇ ਬਹਿ, ਤੈਨੂੰ ਦੱਸਾਂ ਗੱਲ।
ਹਾਏ।
ਮੀਕੇ ਦਾ ਜਿੱਥੇ ਮੁੰਡਾ ਮੰਗਿਆ ਨਾ, ਬਹੁਤ ਵੱਡੇ ਘਰ ਮੰਗਿਆ ਈ। ਉਹਨਾਂ ਨੇ ਗੱਡੀ ਬੁੱਕ ਕੀਤੀ ਆ।
ਹੈਂ?
ਆਹੋ, ਤੇ ਮੀਕੇ ਨੇ ਵੀ ਚੰਗਾ ਤਗੜਾ ਪੈਲਸ ਕੀਤਾ।
ਅੱਛਾ।
ਆਹੋ, ਵਿਆਹ ਬਹੁਤ ਤਗੜਾ ਕਰਨਾ ਮੀਕੇ ਨੇ।
ਤੇ ਖਸਮਾਂ ਨੂੰ ਖਾਣ ਲੋਕੀ, ਦਾਜ ਦੇਣ ਜੋ ਮਰਜ਼ੀ ਦੇਣ, ਅਸੀਂ ਕਿਸੇ ਨੂੰ ਕੀ ਆਖਣਾ ਵਾ?
ਉਹ ਉਤਰਾ ਮੈਂ ਗੱਲ ਦੱਸਣ ਡਿਆ ਤੈਨੂੰ ਕਿ ਭਾਵੇਂ ਤੂੰ ਕੁਛ ਵੀ ਨਹੀਂ ਆਖਣਾ, ਉਦਾਂ ਮੈਂ ਦੱਸਣ ਡਿਆ ਵੀ ਵੇਖ ਲੈ ਕਿੱਡੇ ਵੱਡੇ ਘਰ ਮੰਗਿਆ ਗਿਆ ਮੁੰਡਾ।
ਤੇ ਪਰ ਕੀ ਹੋਰ ਕੀ ਕੀ ਆਉਣਾ ਦਾਜ ਚ?
ਬਥੇਰਾ ਕੋ ਹੋਣਾ, ਤੈਨੂੰ ਪਤਾ ਜਿਨ੍ਹਾਂ ਨੇ ਗੱਡੀ ਬੁੱਕ ਕੀਤੀ ਆ ਤੇ ਹੋਰ ਕੀ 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 ਨਾ ਦੇਣਗੇ ਉਹ। ਇਹਨਾਂ ਨੇ ਮੈਨੂੰ ਤੇ ਲੱਗਦਾ ਉਹਨਾਂ ਨੇ ਸਾਰਾ ਪਰਿਵਾਰ ਹੀ ਮੀਕੇ ਦਾ ਖੱਟਾ ਕਰ ਦੇਣਾ ਸੋਨਾ ਪਾ ਪਾ ਕੇ।
ਹਾਏ ਹਾਏ, ਮੀਕੇ ਕੋ ਕੀ ਉਹ ਦੱਸ, ਚਾਰ ਸਿਆੜ ਨਹੀਂ ਕਿਤੇ, ਤੇ ਕਿਸਮਤ ਵੇਖ ਉਹਦੇ ਮੁੰਡੇ ਦੀ। ਤੇ ਸਾਡੇ ਘਰ ਸਭ ਕੁਝ ਹੀ ਆ ਤੇ ਸਾਡੀ ਏਡੀ ਕਿਸਮਤ ਮਾੜੀ ਆ। ਉਹਨਾਂ ਅੰਤਰਿਆਂ ਨੇ ਉਹਦੇ ਮੁੰਡੇ ਨੂੰ ਜੋ ਕੀਤਾ ਆ, ਸਾਡੇ ਮਨਜੋਤ ਨੂੰ ਕਰ ਦਿੰਦੇ ਕਿਤੇ। ਵੇ ਸੱਜ ਸੱਜ ਪੈਣ ਡਿਆ, ਕਿੱਡਾ ਜਵਾਨ ਕਿੱਦਾਂ ਬਾਹਰ ਨਿਕਲਿਆ, ਤੇ ਕਿਤੇ ਮੈਂ ਵੇਖਿਆ ਤੇ ਆਖਾਂ ਆਇਆ ਤੇ ਰੋਟੀ ਪਕਾ ਦਿੰਦੀ ਮੁੰਡੇ ਨੂੰ, ਉੱਠਿਆ ਹੀ ਨਹੀਂ ਗਿਆ ਮੇਰੇ ਕੋਲ।
ਤੇਰੇ ਕੋਲ ਤੇ ਉੱਠਿਆ ਨਹੀਂ ਗਿਆ। ਨਾਲੇ ਹਾਰ ਹੋਰ ਗੱਲ ਸੁਣ, ਉਹਨਾਂ ਦੀ ਲਵ ਮੈਰਿਜ ਹੀ ਉਹ।
ਹੈਂ?
ਆਹੋ,
ਹਾਏ ਹਾਏ ਲੋੜਾ,
ਹੁਣ ਹੁਣ ਹੀ ਇਦਾਂ ਡਏ ਆ।
ਕਿੱਦਾਂ ਦਾ ਸਮਾਂ ਆ ਗਿਆ। ਸਾਡੇ ਵਾਰੇ ਪਹਿਰੇ ਵਿੱਚ ਤੇ ਕੁੜੀ ਮਾਰ ਦਿੰਦੇ ਹੁੰਦੇ, ਦਸ ਧੁੱਖ ਨਹੀਂ ਨਿਕਲਦੀ ਹੁੰਦੀ। ਆਂਦੇ ਹੁੰਦੇ ਸੀ ਜੇ ਕਿਤੇ ਪਤਾ ਲੱਗਣਾ ਨਾ ਕੁੜੀ ਮਰ ਗਈ, ਢਿੱਡ ਪੀੜ ਹੋਈ, ਰਾਤ ਢਿੱਡ ਪੀੜ ਹੋਈ।
ਉਹ ਹੁਣ ਹੁਣ ਹੁੰਦੇ ਹੀ ਇਦਾਂ ਵਾ ਤੇ ਕੀ ਬੰਦਾ ਕਰੇ, ਜ਼ਮਾਨੇ ਨੂੰ ਅੱਗ ਲੱਗ ਗਈ ਆ।
ਪਰ ਮੇਰੀ ਸੁਣੋ ਗੱਲ, ਹੁਣ ਜ਼ਮਾਨਾ ਫਿਰ ਆ ਹੀ ਇਦਾਂ ਦਾ ਗਿਆ ਵਾ, ਰਿਸ਼ਤੇ ਹੋਣੇ ਹੀ ਫਿਰ ਇਦਾਂ ਮੈਨੂੰ ਲੱਗਦਾ। ਤੇ ਜਾਂ ਤੇ ਫਿਰ ਮੈਂ ਨਹੀਂ ਆ ਮੀਕੇ ਨੂੰ ਪੁੱਛਿਓ ਹਾਂ ਗੱਲੀ ਬਾਤੀ ਵੀ ਉਹਦੇ ਮੁੰਡੇ ਦੀ ਸਾਲੀ ਹੈਗੀ ਆ।
ਉਹ ਕੋਈ ਨਹੀਂ, ਉਹ ਮੈਂ ਕਰੂੰਗਾ ਪਤਾ ਭਲਾ।
ਸਾਡੇ ਦਾਜ ਦੀ ਨਹੀਂ ਸਾਨੂੰ ਕਿਸੇ ਦੀ ਲੋੜ। ਚੱਲ ਇਹ ਵੀ ਜੇ ਸਾਲੀ ਉਹਦੀ ਹੋਵੇ ਨਾ ਤੇ ਚੱਲ ਸਾਨੂੰ ਰਿਸ਼ਤਾ ਕਰ ਦੇਣ ਉਹ ਕੁੜੀ ਦਾ, ਮਨਜੋਤ ਨੂੰ ਕਰ ਦੇਣ ਰਿਸ਼ਤਾ।
ਦਵਿੰਦਰ, ਜਦੋਂ ਲੋਕੀ ਰਿਸ਼ਤਾ ਕਰਦੇ ਆ ਨਾ ਤੇ ਬੜਾ ਕੋ ਪੁੱਛਣਾ ਪੁੱਛਦੇ ਆ ਮੁੰਡੇ ਬਾਰੇ।
ਹੂੰ ਪੁੱਛਦੇ ਮੁੰਡੇ ਬਾਰੇ ਤੇ ਹਾਏ ਹਾਏ ਫੇਰ ਉਹ ਗੱਲ ਵੀ ਮੁੰਡਾ ਮਾੜਾ ਲਿੱਸਾ ਵਾ, ਨਹੀਂ ਨੌਕਰੀ ਮਿਲੀ ਤੇ ਹੁਣ ਦੱਸ ਕੀ ਸਾਰੀ ਦੁਨੀਆ ਨੌਕਰੀਆਂ ਕਰਨ ਡਈ ਆ।
ਚੱਲ ਕੋਈ ਨਹੀਂ, ਮੈਂ ਪੁੱਛ ਲੂੰਗਾ, ਕੋਈ ਨਹੀਂ, ਦੇਖੂੰਗਾ।
ਕਸੂਰ ਹੈ ਕਿਹਦਾ ਸੀ? ਤੂੰ ਸਹੀ ਆਉਣਾ ਸੀ ਨਾ ਆਪਣੀ ਜਗ੍ਹਾ। ਅੱਛਾ, ਤੇ ਹੁਣ ਪੈਸੇ ਕਿੰਨੇ ਮੰਗਦੀ ਬੀਬੀ ਸਕੂਟਰੀ ਵਾਲੀ? ਅੱਛਾ, ਡੇਢ ਲੱਖ ਰੁਪਈਆ।
ਲੈ।
ਮੇਰੀ ਗੱਲ ਸੁਣ, ਤੂੰ ਇਦਾਂ ਕਰ
ਮੈਂ ਥੱਲੇ ਲੱਭਣ ਤੇ ਆ ਬੈਠੇ।
ਇਦਾਂ ਕਰ ਵੀ ਤੂੰ ਪੈਸੇ ਰਹਿਣ ਦੇ, ਉਹਨੂੰ ਬਣਵਾ ਦੇ ਏਜੰਸੀ 'ਚ ਜਾ ਕੇ, ਇੰਨੇ ਪੈਸੇ ਨਹੀਂ ਲੱਗਣੇ, ਠੀਕ ਆ? ਤੇ ਜੇ ਮਾੜੀ ਮੋਟੀ ਸੱਟ ਲੱਗੀ ਆ ਤੇ ਮਲਮ ਪੱਟੀ ਕਰਵਾ ਦੇ, ਠੀਕ ਆ? ਹਾਂ, ਇਦਾਂ ਕਰ, ਠੀਕ ਆ? ਬਾਅਦ ਚ ਕਰੀ ਮੈਨੂੰ ਕਾਲ ਫਿਰ, ਠੀਕ ਆ? ਹਾਂ, ਓਕੇ।
ਕੀ ਹੋਇਆ? ਕਿਹਨੂੰ ਲੱਗੀ ਸੱਟ?
ਕੁਝ ਨਹੀਂ, ਯਾਰ ਦੋਸਤ ਹੀ ਮੁੰਡਾ ਮੇਰਾ, ਉਹ ਜਾਣ ਡਿਆ ਰੋਡ ਤੇ, ਤੋਂ ਐਕਸੀਡੈਂਟ ਹੋ ਗਿਆ।
ਹੂੰ। ਅੱਛਾ।
ਕੋਈ ਲੇਡੀ ਜਾਣ ਡਈ ਸਕੂਟਰੀ ਤੇ, ਤੇ ਇਹ ਵੀ ਜਾਣ ਡਿਆ ਸੀ ਕਾਰ ਤੇ, ਤੋਂ ਪਤਾ ਨਹੀਂ ਮੋੜ ਮਾਰਨ ਲੱਗੇ ਕੁਝ ਕੀ ਇਦਾਂ ਦਾ ਹੋਇਆ ਸਿਸਟਮ, ਤੋਂ ਸਕੂਟਰੀ ਆ ਗਈ ਵੱਜ ਗਈ, ਤੇ ਹੁਣ ਉਹ ਪੈਸੇ ਬੜੇ ਮੰਗਣ ਡੇ ਸੀ।
ਹੂੰ। ਹੂੰ।
ਤੇ ਆਹੋ, ਉਦਾਂ ਬਚਾ ਯਾਰ, ਉਹ ਸਕੂਟਰੀ ਟੁੱਟ ਗਈ ਆ।
ਬਚਾਅ ਹੋਇਆ ਕਿ ਨਹੀਂ? ਆ ਕਸੂਰ ਕਿਹਦਾ ਸੀ?
ਕਸੂਰ ਕੁਛ ਨੀ, ਤੈਨੂੰ ਪਤਾ ਚੱਲਦਿਆਂ ਰੋਡ ਤੇ ਪਤਾ ਲੱਗਦਾ ਵਾ, ਸਕੂਟਰੀਆਂ ਬੀਬੀਆਂ ਨੂੰ ਚਲਾਉਣੀਆਂ ਵੀ ਨਹੀਂ ਆਉਂਦੀਆਂ। ਉਹ ਮਾੜੇ ਜਿਹੇ ਡੋਲੀ ਕਿਤੇ ਤੋਂ ਵੱਜ ਗਈ ਗਾੜੀ ਤੇ ਡਿੱਗ ਪਏ, ਟੁੱਟ ਗਈ ਸਕੂਟਰੀ ਗਾੜੀਆਂ, ਫਿਰ ਕਾਰ ਦਾ ਵੀ ਨੁਕਸਾਨ ਹੋਇਆ ਥੋੜਾ ਜਿਹਾ।
ਆਹ।
ਤੇ ਨਾਲੇ ਤੂੰ ਮਗਰੇ ਆ ਗਈ ਆ।
ਉਹ ਮੈਂ ਤੁਹਾਨੂੰ ਮੈਂ ਥੱਲੇ ਲੱਭਣ ਹੀ ਸਾਰੇ ਕਮਰੇ ਫੋਲੇ ਤੇ ਤੁਸੀਂ ਕਿਤੇ ਹੈ ਨਹੀਂ, ਤੇ ਮੈਂ ਹਾਰ ਕੇ ਮੈਂ ਉੱਪਰ ਗਏ ਹੋਣੇ ਕੋਠੇ ਤੇ। ਮੈਂ ਤੁਹਾਨੂੰ ਕਹਿਣਾ ਸੀ ਵੀ ਦਲਬੀਰ ਆਂਟੀ ਦਾ ਫੋਨ ਆਉਂਦਿਆ ਸੀ।
ਆ ਫੋਨ ਤੇ ਆਉਂਦਾ ਥੱਲੇ ਤੇ ਨਿਆਣਿਆਂ ਰੌਲਾ ਬੜਾ ਪਾਇਆ ਸੀ, ਤੇ ਮੈਂ ਫਿਰ ਉੱਪਰ ਆ ਕੇ ਮੈਂ ਚੱਲ ਫੋਨ ਕਰਾਂ ਥੱਲੇ ਤੇ ਸੁਣਨ ਕੱਖ ਡਿਆ ਸੀ। ਅੱਛਾ, ਕੀ ਆਂਦੀ ਆਂਟੀ?
ਆਹੋ ਉਹ ਤੇ ਹੈ ਹੀ ਆ, ਦਲਬੀਰ ਆਂਟੀ ਦਾ ਫੋਨ ਆਉਂਦਿਆ ਸੀ ਤੇ ਆਖਣ ਦੇ ਸੀ ਵੀ ਰਿਸ਼ਤੇ ਵੱਲੋਂ ਦੱਸ ਪਾਉਂਦੇ ਸੀ ਰਮਨ ਦੀ।
ਤੇ ਰਮਨ ਆ ਗਈ ਆ?
ਨਹੀਂ, ਰਮਨ ਅੱਜ ਸਵੇਰੇ ਆਖਣ ਦੀ ਸੀ ਵੀ ਹਸਪੀਟਲ ਵੀ ਲੱਗਣਾ ਥੋੜਾ ਜਿਹਾ ਟਾਈਮ ਭਾਬੀ, ਤੇ ਮੈਂ ਲੇਟ ਆਉਣਾ ਵਾ।
ਅੱਛਾ।
ਤੇ ਇਸ ਕਰਕੇ ਤੇ ਉਹਨੇ ਫਿਰ ਤੇ ਲੇਟ ਹੀ ਹੋਣਾ ਜੇ। ਤੇ ਉਹ ਦਲਬੀਰ ਆਂਟੀ ਦਾ ਫੋਨ ਆਉਂਦੇ ਤੇ ਰਿਸ਼ਤੇ ਵੱਲੋਂ ਦਈ ਕਹਿਣ, ਦੋ ਭਰਾ ਵਾ, ਕੱਲੀ ਭੈਣ ਵਾ।
ਅੱਛਾ, ਕਿੱਥੇ ਦੇ ਹੈ? ਕਿੱਥੇ ਦੇ?
ਉਹ ਇੱਧਰ ਤੁੱਸੀ ਵੱਲ ਜੇ, ਪਤਾ ਨੀ ਕਿਹੜਾ ਪਿੰਡ ਨਾਂ ਲੈਂਦੀ, ਮੈਨੂੰ ਚੇਤਾ ਨਹੀਂ ਆਉਂਦਿਆ।
ਅੱਛਾ।
ਫੋਨ ਕਰਕੇ ਤੇ ਪੁੱਛ ਲਓ। ਉਹ ਤੇ ਕਹਿੰਦੀ ਸੀ ਵੀ ਝੱਟ ਪੱਟ ਕਰ ਦਈਏ, ਤੇ ਮੈਂ ਕਿਹਾ ਵੀ ਅੱਜ ਕੱਲ ਝੱਟ ਪੱਟ ਵਾਲਾ ਕੋਈ ਨਹੀਂ ਹੈਗਾ, ਯਕੀਨ ਨਹੀਂ ਕਿਸੇ ਤੇ ਹੈਗਾ। ਤੇ ਅਸੀਂ ਸਾਰੀ ਗੱਲ ਪੁੱਛ ਗਿੱਛ ਕੇ ਜਾਂਚ ਪੜਤਾਲ ਕਰਕੇ ਮੁੰਡੇ ਦੇ ਘਰ ਜਾਵਾਂਗੇ, ਆਸੇ ਪਾਸੇ ਪੁੱਛਾਂਗੇ, ਜਾਂਚ ਪੜਤਾਲ ਕਰਕੇ ਫੇਰ ਰਿਸ਼ਤਾ ਕਰਨਾ ਵਾ।
ਹੂੰ ਹੂੰ।
ਤੇ ਜੇ ਕਹੋਗੇ ਕਾਹਲੀ ਕਾਹਲੀ ਦਾ ਤੇ ਕਾਹਲੀ ਕਾਹਲੀ ਦਾ ਨਹੀਂ ਜੀ ਗੱਲ ਕਰਨੀ।
ਤੇ ਕਰਦੇ ਕੀ ਆ, ਮੁੰਡਾ ਕੀ ਕਰਦਾ ਵਾ? ਰਿਸ਼ਤੇ ਦਾ ਫੈਮਿਲੀ ਕੀ ਆ ਉਹਨਾਂ ਦੀ, ਪਤਾ ਤਾਂ ਲੱਗ।
ਮੁੰਡਾ ਜੇ ਪੁਲਿਸ ਵਿੱਚ।
ਪੁਲਿਸ ਵਿੱਚ ਵਾ?
ਆਹੋ। ਤੇ
ਚੱਲ ਵੈ ਵੈਸੇ ਚੰਗੀ ਗੱਲ ਵਾ, ਕੁੜੀ ਸਾਡੀ ਵੀ ਹਨਾ ਨੌਕਰੀ ਮਤਲਬ ਕਰਨ ਵਾਸਤੇ ਢੀ ਪੜ੍ਹਾਈ ਕਰਨ।
ਆਹੋ, ਮੈਂ ਤਾਂ ਹੀ ਤੇ ਦੱਸਣ ਆਈ।
ਚਲੋ ਗਾੜੀ ਮਿਲ ਜੂਗਾ ਤੇ ਨੌਕਰੀ ਨੌਕਰੀ ਨੂੰ ਕਰਾ ਲੈਣਗੇ, ਨਾਲੇ ਇਹਦੀ ਵੀ ਹਨਾ ਚਾਹਤ ਸੀ ਵੀ ਮੈਂ ਨੌਕਰੀ ਕਰਾਂ।
ਆਹੋ। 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 ਤੇ ਪਿੰਡ ਸੱਚ ਚੇਤਾ ਆ ਗਿਆ ਜੇ ਮੈਨੂੰ, ਮੂੜੀ ਜੇ।
ਤੇ ਪਿੰਡ ਹੈ ਕਿਹੜਾ ਵਾ?
ਤੇ ਤੁਸੀਂ ਏਦਾਂ ਕਰੋ, ਆਂਟੀ ਨੂੰ ਫੋਨ ਲਾਓ ਤੇ ਉਹਨੂੰ ਉਹਨੂੰ ਕਹੋ ਵੀ ਦੱਸ ਸਾਰੀ ਜਾਂਚ ਪੜਤਾਲ ਤੇ ਉਹਦੇ ਕੋਲ ਲੈ ਆਓ ਲੋ ਕੀ ਆਂਦੀ ਜੇ। ਮੈਨੂੰ ਤੇ ਸਮਝ ਨਹੀਂ ਆਈ ਗੱਲ ਦੀ ਆਂਟੀ ਦੀ।
ਮੂੜ ਪਿੰਡ ਦੱਸਿਆ ਮੂੜ?
ਆਹੋ, ਦੇ ਮੂੜਾ ਦੱਸਣ ਦੀ ਜੇ।
ਚਲੋ ਫੋਨ ਲਾਉਣ ਦੀ ਕੀ ਲੋੜ ਆ, ਉਥੇ ਤੇ ਮੇਰੇ ਕਈ ਯਾਰ ਦੋਸਤ ਵਾ, ਤੇ ਕੋਈ ਨੀ ਮੈਂ ਬਾਅਦ ਵਿੱਚ ਫੋਨ ਕਰਕੇ ਤੇ ਸਾਰੀ ਜਾਣਕਾਰੀ ਲੈ ਲੈਣਾ ਵਾ।
ਹੂੰ। ਤੇ ਲੈ ਤੇ ਆਹ ਤੇ ਹੋਰ ਵਾ- ਗੱਲ ਹੋ ਗਈ ਵਧੀਆ। ਤੇ ਤੁਸੀਂ ਕਰ ਲਓ ਜਾਂਚ ਪੜਤਾਲ ਫਿਰ ਕੀ ਆਂਦੇ ਆ।
ਆਹ ਕੋਈ ਗੱਲ ਨੀ ਮੈਂ ਕਰ ਲੈਣਾ।
ਆਹ ਕਾਹਲੀ ਨਹੀਂ ਕਰਨੀ।
ਹੈਂ ਆਹ ਨਹੀਂ ਕੋਈ ਗੱਲ ਨੀ, ਹੌਸਲੇ ਨਾਲ ਕਰਦੇ ਆ, ਸਾਨੂੰ ਕਾਹਲੀ ਕਾਹਦੀ ਆ ਹਨਾ, ਕਾਹਲੀ ਅੱਗੇ ਹਮੇਸ਼ਾ ਟੋਏ ਹੁੰਦੇ ਆ।
ਕਾਹਲੀ ਨਹੀਂ ਕਰਨੀ। ਹੂੰ। ਆਹੋ।
ਆ ਕੋਈ ਗੱਲ ਨੀ, ਰਿਲੈਕਸ ਹੋ ਕੇ ਕਰਾਂਗੇ, ਕਿਹੜੇ ਘੜੀ ਘੜੀ ਦੇ ਸਬਦੇ ਇੱਕ ਵਾਰੀ ਹੋਣਾ ਹੁੰਦਾ ਵਾ ਹਨਾ।
ਚੱਲ ਲਾਓ ਫਿਰ ਫੋਨ ਤੇ ਪੁੱਛੋ ਆ ਜਿਹੜਾ ਕੋਈ ਹੈਗਾ ਲਾਗੇ ਕੋਈ।
ਚਲੋ ਮੈਂ ਪੁੱਛ ਲੈਣਾ ਫਿਰ ਉਹਨੂੰ।
ਆ ਡੇਰੇ ਤੇ ਦੱਸਣ ਦੀ ਘਰ ਜੇ, ਤੇ ਫਿਰ ਕਰ ਲਓ ਫੋਨ ਡੇਰੇ ਲਾਗੇ ਜਿਹੜਾ ਕੋਈ ਤੁਹਾਡਾ ਦੋਸਤ ਹੈਗਾ।
ਆਹ ਕੋਈ ਗੱਲ ਨੀ, ਪਤਾ ਲੱਗ ਹੀ ਜਾਣਾ ਵੀ ਦੱਸਾਂਗੇ ਵੀ ਪੁਲਿਸ ਵਿੱਚ ਵਾ ਮੁੰਡਾ।
ਆਹ ਚੱਲ ਲਾ ਲਓ, ਮੈਂ ਇੱਥੇ ਹੀ ਆ, ਕੋਈ ਨੀ ਤੁਸੀਂ ਲਾਓ ਫੋਨ।
ਠੀਕ ਆ।
ਯਾਰ ਕਿ ਆਪਣੇ ਅਮਰੂਦ ਨੂੰ ਬਹੁਤ ਹੀ ਫਲ ਪਿਆ ਜੀ, ਬਹੁਤ ਹੀ ਜ਼ਿਆਦਾ। ਅਮਰੂਦ ਹੀ ਸਾਰਾ ਉੱਲਰ ਗਿਆ ਠਾਹ ਨੂੰ। ਤੇ ਜਾਮ ਨੂੰ ਵੀ ਬੜਾ ਲੱਗਾ ਹਨਾ। ਜਾਮ ਨੂੰ ਕਈਆਂ ਕਈਆਂ ਦੇ ਤੇ ਐਰਕੀ ਸੜ ਹੀ ਗਏ।
ਜਾਮ ਬਸ ਜਾਮਨੂੰ ਦਾ ਸੀਜ਼ਨ ਗਿਆ ਕਿ।
ਨਹੀਂ ਹੁਣ ਤੇ ਚਲੋ ਗਿਆ ਵਾ।
ਹੈਲੋ, ਹੋਰ ਭਰਾ ਕੀ ਹਾਲ ਆ? ਠੀਕ ਠਾਕ ਆ? ਚਲੋ ਠੀਕ ਹੀ ਚਾਹੀਦਾ। ਉਹ ਨਹੀਂ ਨਹੀਂ, ਭਰਾਵਾਂ ਦਾ ਚੇਤਾ ਕਿ ਨਹੀਂ ਭੁੱਲਦਾ ਕਦੀ ਵੀ, ਚੇਤਾ ਬਾਰੇ ਫੋਨ ਲਾਇਆ ਭਰਾ ਨੂੰ। ਹੋਰ ਪਰਿਵਾਰ ਠੀਕ ਠਾਕ ਆ ਨਾ? ਠੀਕ ਆ। ਤੇ ਉਹ ਇੱਕ ਕੰਮ ਹੀ ਛੋਟਾ ਜਿਹਾ। ਹਾਂ, ਉਹ ਤੁਹਾਡੇ ਪਿੰਡ ਨਾ ਡੇਰੇ ਤੇ ਘਰ ਵਾ, ਕਰਨ ਆ ਮੁੰਡੇ ਦਾ ਨਾਂ, ਦੋ ਭਰਾ ਵਾ। ਹਾਂ ਹਾਂ, ਪੁਲਿਸ ਵਿੱਚ ਅ, ਪੁਲਿਸ ਵਿੱਚ ਆ ਮੁੰਡਾ।
ਭੈਣ ਵੀ ਜੇ ਉਹਦੀ? ਭੈਣ ਵੀ ਆ।
ਹਾਂ, ਤੇ ਉਹ ਕਿੱਦਾਂ ਦੇ ਬੰਦੇ? ਭੈਣ ਆਪਣੀ ਦਾ ਰਿਸ਼ਤਾ ਕਰਨਾ ਉਹਨਾਂ ਵੱਲ। ਅੱਛਾ, ਨਾਈਸ ਆ ਫੈਮਿਲੀ। ਠੀਕ ਆ। ਕੀ ਆ, ਦੋ ਭਰਾ ਸੀ ਤੇ ਕਹਿਣ ਡੇ ਵੀ ਇੱਕ ਭੈਣ ਵੀ ਆ।
ਮੈਂ ਤੁਹਾਨੂੰ ਕਹਿਣੀ ਭੈਣ ਵਿਆਹੀ ਜੀ ਉਹਦੀ।
ਅੱਛਾ ਅੱਛਾ।
ਆਹੋ।
ਹਾਂ, ਭੈਣ ਕਹਿੰਦੇ ਵਿਆਹੀ ਆ, ਦੋ ਭਰਾ ਵਾ। ਹੈਂ? ਭੈਣ ਕੀ, ਭੈਣ ਦਾ ਤਲਾਕ ਹੋਇਆ ਵਾ?
ਕੱਟ ਦੋ, ਕੱਟ ਦੋ ਫੋਨ।
ਅੱਛਾ ਚੱਲ ਮੈਂ ਤੈਨੂੰ ਨਾ ਕਰਦਾ ਫਿਰ ਬਾਅਦ ਚ ਕਾਲ, ਠੀਕ ਆ।
ਕੱਟ ਦੋ। ਕੀ ਕਹਿੰਦੇ, ਤਲਾਕ ਹੋਇਆ ਭੈਣ ਦਾ ਉਹਦੀ ਦਾ?
ਆ ਕਹਿੰਦੇ ਉਹ ਭੈਣ ਦਾ ਤਾਂ ਤਲਾਕ ਹੋਇਆ, ਘਰੇ ਬੈਠੀ ਆ।
ਅਸੀਂ ਨਹੀਂ ਕਰਨਾ ਰਿਸ਼ਤਾ ਇਹ ਵਾਲਾ। ਤਲਾਕ ਹੋਇਆ, ਕਾਹਦੇ ਵਾਸਤੇ ਤਲਾਕ ਹੋਇਆ, ਕਿਉਂ ਹੋਇਆ ਹੋਗਾ, ਪਤਾ ਕਿਸੇ ਨੂੰ? ਚੰਗੀਆਂ ਭਲੀਆਂ ਨੀ ਜੀਣ ਦਿੰਦੀਆਂ ਨੇ ਨਾ ਨਾ ਤੇ ਉਹਦਾ ਉਹਦਾ ਫਿਰ ਵੀ ਤਲਾਕ ਹੋਇਆ, ਘਰ ਬੈਠੀ ਅਗਲੀ। ਰਹਿਣ ਦੋ, ਅਸੀਂ ਨੀ ਡੋਬਣੀ ਕੁੜੀ, ਕੋਈ ਹੋਰ ਵੇਖ ਲਓ, ਅਸੀਂ ਨੀ ਉੱਥੇ ਕਰਨਾ।
ਉਹ ਚੱਲ ਕੋਈ ਗੱਲ ਨਹੀਂ, ਜੇ ਕੁਝ ਹੋਇਆ ਵਾ ਤੇ ਪਤਾ ਕਰ ਲੈਨੇ ਵੀ ਕੀ ਵਜ੍ਹਾ ਵਾ।
ਮੈਂ ਤੁਹਾਨੂੰ ਕਹਿ ਤਾ ਵੀ ਰਹਿਣ ਦੋ, ਰਹਿਣ ਦੋ, ਅਸੀਂ ਨਹੀਂ ਕਰਨਾ ਰਿਸ਼ਤਾ ਉੱਥੇ।
ਤੇ ਚੱਲ ਪਤਾ ਕਰ ਲੈਨੇ ਇੱਕ ਵਾਰੀ, ਪਤਾ ਕਰਨ ਚ ਕੀ ਹਰਜਾ ਵਾ, ਕੋਈ ਗੱਲ ਨਹੀਂ, ਜੇ ਕੋਈ ਗੱਲ ਹੋਊਗੀ ਆਪੇ ਸਾਹਮਣੇ ਆ ਜਾਊਗੀ।
ਤੁਸੀਂ ਥੋੜਾ ਮੰਨਣੀ ਮੇਰੀ, ਜੇ ਡੋਬਣੀ ਹੈ ਤੇ ਡੋਬ ਦੋ ਕੁੜੀ ਉੱਥੇ। ਮੈਂ ਤੁਹਾਨੂੰ ਕਹਿਣੀ ਅੱਜ ਕੱਲ ਚੰਗੀਆਂ ਭਲੀਆਂ ਨੀ ਜੀਣ ਦਿੰਦੀਆਂ ਤੇ ਫਿਰ ਵੀ ਵਿਆਹੀ ਵਰੀ ਨਿਆਣਿਆਂ ਵਾਲੀ ਦੱਸਣ ਦੇ ਉੱਤੇ, ਤੇ ਨਾਲੇ ਤਲਾਕ ਥੋੜਾ ਹੋਇਆ ਉਹਦਾ। ਕੀ ਕੀ ਪਤਾ ਕਿਉਂ ਤਲਾਕ ਹੋਇਆ ਤੇ ਕੀ ਨਹੀਂ।